ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਲੱਗ ਰਹੇ ਹਾਂ, ਜਿਵੇਂ ਕਿ ਆਪਣੇ ਕੋਲੇ ਕਾਫੀ ਸਾਰੀਆਂ ਨਾ ਬੋਰੀਆਂ ਇਕੱਠੀਆਂ ਹੋਈਆਂ ਪਈਆਂ ਨੇ, ਰਾਸ਼ਨ ਵਾਲੀਆਂ ਹੋ ਜਾਂਦੀਆਂ। ਦੇਖੋ, ਆਪਾਂ ਰਾਸ਼ਨ ਲੈ ਕੇ ਆਉਂਦੇ ਇਹਨਾਂ ਵਿੱਚ ਤੇ ਚਾਵਲਾਂ ਵਾਲੀਆਂ ਹੁੰਦੀਆਂ ਨੇ, ਆਪਣੇ ਕੋਲੇ ਕਾਫੀ ਸਾਰੀਆਂ ਇਕੱਠੀਆਂ ਹੋਈਆਂ ਪਈਆਂ ਸੀ। ਅੱਜ ਆਪਾਂ ਇਹਨਾਂ ਨੂੰ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਵਰਤਦੇ ਹਾਂ ਜੀ, ਤਾਂ ਜੋ ਆਪਣੀਆਂ ਸਾਰੀਆਂ ਬੋਰੀਆਂ ਹੈਗੀਆਂ ਆਪਣੇ ਕਿਸੇ ਕੰਮ ਆ ਸਕਣ। ਸਭ ਤੋਂ ਪਹਿਲਾਂ ਆਪਾਂ ਦੇਖੋ ਜੀ ਇੱਕ ਬੋਰੀ ਲੈਤੀ ਹੈਗੀ ਤੇ ਉਹਦੇ ਆਪਾਂ ਆਲੇ ਦੁਆਲੇ ਚਾਰੋਂ ਪਾਸੇ ਪਹਿਲਾਂ ਇਹ ਕੱਪੜੇ ਦੀ ਚਾਰੋਂ ਪਾਸੇ ਕੱਪੜੇ ਨੂੰ ਅਟੈਚ ਕਰ ਲਾਂਗੇ ਬੋਰੀ ਦੇ ਨਾਲ। ਚਾਰੋਂ ਪਾਸੇ ਪਹਿਲਾਂ ਸੀਨ ਲਗਾਵਾਂਗੇ। ਆਪਾਂ ਇਹ ਇਸ ਤਰ੍ਹਾਂ ਬਣਾ ਰਹੇ ਹਾਂ ਜੀ ਤਾਂ ਜੋ ਦੇਖੋ ਜਿਵੇਂ ਆਪਾਂ ਬੈੱਡ ਤੇ ਬਹਿ ਕੇ ਬੱਚੇ ਖਾਣਾ ਖਾਂਦੇ ਨੇਗੇ, ਡੋਲ ਦਿੰਦੇ ਨੇ, ਦੇਖੋ ਚਾਦਰਾਂ ਖਰਾਬ ਕਰ ਦਿੰਦੇ ਨੇ, ਆਪਾਂ ਇਹ ਉਹਦੇ ਵਾਸਤੇ ਬਣਾ ਰਹੇ ਹਾਂਗੇ। ਤੇ ਆਪਾਂ ਇਹਦਾ ਸੈਂਟਰ ਲੈ ਲੈਣਾ ਜੀ। ਇਹ ਬਿਲਕੁਲ ਦੇਖੋ ਇਸ ਤਰ੍ਹਾਂ ਆਪਾਂ ਵਿਚਾਲੇ ਸੈਂਟਰ ਦੇ ਵਿੱਚ ਇੱਕ ਸੀਨ ਲਾ ਦਾਂਗੇ, ਸੌਰੀ, ਆਪਾਂ ਚਾਕ ਨਾਲ ਨਿਸ਼ਾਨ ਲਾ ਦਾਂਗੇ ਤੇ ਫਿਰ ਆਪਾਂ ਲਾਵਾਂਗੇ ਜੀ ਸੀਨਾ। ਤੇ ਆਪਾਂ ਕੱਟੀਆਂ ਸੀ ਜੀ ਚਾਰ ਚਾਰ ਇੰਚ ਦੀਆਂ, ਇਹ ਛੋਟੇ ਛੋਟੇ ਪੀਸ ਕੱਟੇ ਸੀ। ਚਾਰ ਇੰਚ ਹੈਗੇ ਨੇ ਜੀ ਇਹ ਚੌੜੇ ਤੇ ਚਾਰ ਇੰਚ ਹੈਗੇ ਜੀ ਲੰਬੇ। ਆਪਾਂ ਸਾਰਿਆਂ ਨੂੰ ਇਹਨਾਂ ਨੂੰ ਇਸ ਤਰ੍ਹਾਂ ਪਹਿਲਾਂ ਅਟੈਚ ਕਰ ਲਿੱਤਾ। ਇਹ ਆਪਾਂ ਸਾਰਿਆਂ ਨੂੰ ਅਟੈਚ ਕਰਕੇ ਆਪਾਂ ਇਹਨੂੰ ਸੈਂਟਰ ਦੇ ਵਿੱਚ ਇਸ ਤਰ੍ਹਾਂ ਲਗਾਵਾਂਗੇ। ਦੇਖੋ, ਜਿਹੜਾ ਆਪਾਂ ਨਿਸ਼ਾਨ ਲਾਇਆ, ਜਿਹੜਾ ਵਿਚਾਲੜਾ ਪੀਸ ਹੈ, ਉਹਦਾ ਸੈਂਟਰ ਨਾਲ ਸੈਂਟਰ ਮਿਲਾ ਕੇ ਆਪਾਂ ਇਸ ਤਰ੍ਹਾਂ ਸੀਨ ਲਾ ਦਾਂਗੇ ਤੇ ਸੂਈਆਂ ਲਾ ਕੇ ਆਪਾਂ ਦੋ ਤਿੰਨ ਸੂਈਆਂ ਲਾ ਕੇ ਇਹਨੂੰ ਅਟੈਚ ਕਰ ਦਾਂਗੇ ਪਹਿਲਾਂ, ਤਾਂ ਜੋ ਆਪਾਂ ਨੂੰ ਸੀਨਾ ਵਿੱਚ ਆਸਾਨੀ ਲੱਗ ਨਾਲ ਲੱਗ ਸਕਣ, ਆਪਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ ਜਦੋਂ ਕਿ ਆਪਾਂ ਸੀਨਾ ਵਗੈਰਾ ਇਹਦੇ ਉੱਤੇ ਲਾਵਾਂਗੇ। ਦੇਖੋ ਜੀ, ਫਿਰ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਆਪਾਂ ਇਹਨੂੰ ਚਾਰੋਂ ਪਾਸੇ ਸੀਨ ਨਾਲ ਜੋੜ ਦਾਂਗੇ ਤੇ ਚਾਰੋਂ ਪਾਸੇ ਪਹਿਲਾਂ ਆਪਾਂ ਸੀਨ ਲਗਾਵਾਂਗੇ ਜੀ। ਫਿਰ ਉਸ ਤੋਂ ਬਾਅਦ ਆਪਣੇ ਕੋਲੇ ਨਾ ਇੱਕ ਬੇਕਾਰ ਫਾਲਤੂ ਲੈਸ ਹੀ ਪਈ ਸੀਗੀ ਤੇ ਇਹਨੂੰ ਆਪਾਂ ਲੈਸ ਨਾਲ ਥੋੜ੍ਹੀ ਜਿਹੀ ਡਿਜ਼ਾਈਨ ਕਰ ਦਿੰਦੇ ਆਂਗੇ। ਦੇਖੋ, ਚਾਰੋਂ ਪਾਸੇ ਆਪਾਂ ਲੈਸ ਲਗਾਵਾਂਗੇ ਇਸ ਤਰ੍ਹਾਂ। ਲਓ ਜੀ, ਪਹਿਲਾਂ ਆਪਾਂ ਲੈਸ ਨੂੰ ਇਸ ਤਰ੍ਹਾਂ ਲਗਾ ਦਿੰਦੇ ਆਂਗੇ ਤੇ ਚੈੱਕ ਦੀ ਤਰ੍ਹਾਂ, ਜਿਵੇਂ ਆਪਾਂ ਚੈੱਕ ਕੱਪੜਿਆਂ ਦਾ ਬਣਾਇਆ, ਉਸੇ ਤਰ੍ਹਾਂ ਚੈੱਕ ਦੀ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਲੈਸ ਲਗਾਵਾਂਗੇ। ਲਓ ਜੀ, ਲਓ ਜੀ, ਇਹ ਜਿਹੜੀਆਂ ਬੋਰੀਆਂ ਹੁੰਦੀਆਂ ਆਪਾਂ ਇਹਨਾਂ ਨੂੰ ਬਹੁਤ ਢੰਗ ਨਾਲ ਵਧੀਆ ਵਰਤ ਸਕਦੇ ਹਾਂ। ਦੇਖੋ ਜੀ, ਆਪਾਂ ਲੈਸ ਲਾ ਕੇ ਆਪਾਂ ਚਾਰੋਂ ਪਾਸੇ ਇਸ ਤਰ੍ਹਾਂ ਲਗਾਇਆ ਤੇ ਹੁਣ ਆਪਣੇ ਕੋਲੇ ਤਿੰਨ ਚਾਰ ਪੀਸ ਹੋਰ ਬਚ ਗਏ ਸੀ। ਆਪਾਂ ਜਿਹੜੇ ਇਹਨਾਂ ਦੇ ਖੁੰਝੇ ਹੈ ਜੀ ਬੋਰੀਆਂ ਦੇ, ਆਪਾਂ ਇਸ ਤਰ੍ਹਾਂ ਤਕੋਨੇ ਇਹਨਾਂ ਨੂੰ ਕਰਕੇ ਇਹਦੇ ਉੱਤੇ ਇਸ ਤਰ੍ਹਾਂ ਲਗਾ ਦਾਂਗੇ ਤੇ ਫਿਰ ਆਪਾਂ ਇਹਦੇ ਵੀ ਫਰੰਟ ਮੂਹਰਲੇ ਪਾਸੇ ਆਪਾਂ ਇਹ 'ਤੇ ਵੀ ਲੈਸ ਲਗਾਵਾਂਗੇ। ਦੇਖੋ ਤੁਸੀਂ, ਪਹਿਲਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਅਟੈਚ ਕਰ ਲੈਂਦੇ ਆਂਗੇ ਤਿੰਨੋਂ ਪਾਸੇ ਸੀਨਾ ਲਗਾ ਕੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਣੇ ਕੋਲ ਇਹ ਵੀ ਇੱਕ ਲੈਸ ਸੀਗੀ, ਇਹਦੇ ਉੱਤੇ ਆਪਾਂ ਇਸ ਤਰ੍ਹਾਂ ਮੂਹਰਲੇ ਮੂਹਰਲੇ ਪਾਸੇ ਲੈਸ ਲਾਵਾਂਗੇ। ਲਓ ਜੀ, ਆਪਾਂ ਦੇਖੋ ਜੀ ਲੈਸਾਂ ਲਗਾ ਲਿੱਤੀਆਂ। ਹੁਣ ਆਪਣੇ ਕੋਲੇ ਪਈ ਸੀ ਜੀ ਇੱਕ ਸ਼ੀਟ, ਦੇਖੋ ਇਸ ਤਰ੍ਹਾਂ ਟਰਾਂਸਪੇਰੈਂਟ ਸ਼ੀਟ ਪਈ ਸੀ ਜੀ ਆਪਣੇ ਕੋਲੇ। ਇਹ ਕੀ ਹੁੰਦਾ, ਜਦੋਂ ਵੀ ਆਪਾਂ ਕੋਈ ਖਾਣਾ ਖਾਂਦੇ ਹਾਂ ਤੇ ਦੇਖੋ ਆਪਾਂ ਇਹਨੂੰ ਕੱਪੜੇ ਗਿੱਲੇ ਕੱਪੜੇ ਨਾਲ ਹੀ ਸਾਫ਼ ਕਰ ਸਕਦੇ ਹਾਂ, ਜੋ ਵੀ ਇਹ 'ਤੇ ਕੁਛ ਡੁੱਲ ਜਾਂਦਾ ਆਪਾਂ ਨੂੰ ਧੋਣ ਦੀ ਵੀ ਲੋੜ ਨਹੀਂ ਪੈਂਦੀ। ਲਓ ਜੀ, ਆਪਾਂ ਸ਼ੀਟ ਨੂੰ ਪਹਿਲਾਂ ਸੂਈਆਂ ਨਾਲ ਜੜ ਲਿਆ ਤਾਂ ਤੇ ਇਹਦੇ ਉੱਤੇ ਲਗਾਵਾਂਗੇ ਸੀਨ ਤੇ ਉਸ ਤੋਂ ਬਾਅਦ ਆਪਾਂ ਨਾ ਚਾਰੋਂ ਪਾਸੇ ਇਸ ਤਰ੍ਹਾਂ ਇੱਕ ਪੱਟੀ ਲਗਾਵਾਂਗੇ। ਪਿਛਲੇ ਪਾਸੇ ਇਸ ਤਰ੍ਹਾਂ ਲਗਾ ਕੇ ਮੂਹਰਲੇ ਪਾਸੇ ਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ ਤਾਂ ਜੋ ਇੱਕ ਪਾਈਪਿੰਗ ਦੀ ਤਰ੍ਹਾਂ ਚਾਰੋਂ ਪਾਸੇ ਲੱਗ ਸਕੇ ਤੇ ਆਪਣਾ ਜਿਹੜਾ ਮੈਟ ਹੈ ਜੀ ਇਹ ਵਧੀਆ ਬਹੁਤ ਸੋਹਣਾ ਬਣ ਜੂਗਾ।
ਆਪਾਂ ਤੁਹਾਨੂੰ ਪਾਈਪਿੰਗ ਲਾਉਂਦੇ ਹਾਂ ਜੀ ਪਹਿਲਾਂ, ਸਭ ਤੋਂ ਪਹਿਲਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਜੋ ਐਦਾਂ ਦੀਆਂ ਵੀਡੀਓ ਤੁਹਾਡੇ ਕੋਲ ਤੱਕ ਪਹੁੰਚ ਸਕਣ। ਲਓ ਜੀ, ਆਪਾਂ ਤਾਂ ਇਹ ਮੈਟ ਬਣ ਕੇ ਹੋ ਗਿਆ ਤਿਆਰ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਜੀ। ਇਸੇ ਤਰ੍ਹਾਂ ਆਪਾਂ ਇੱਕ ਹੋਰ ਬੋਰੀ ਲੈਤੀ ਹੈ ਜੀ। ਆਪਣੇ ਕੋਲ ਇੱਕ ਸ਼ਰਟ ਦਾ ਕੱਪੜਾ ਪਿਆ ਸੀਗਾ ਲਾਈਨਾਂ ਵਾਲਾ, ਇਹਨੂੰ ਆਪਾਂ ਇਸ ਤਰ੍ਹਾਂ ਅਟੈਚ ਕਰ ਲਿਆ ਜੀ ਚਾਰੋਂ ਪਾਸੇ। ਦੇਖੋ, ਪਿੱਛੇ ਪਾਈਪਿੰਗ ਦੀ ਤਰ੍ਹਾਂ ਲੱਗ ਗਿਆ ਤੇ ਮੂਹਰੇ ਸਾਰੇ ਪਾਸੇ ਕੱਪੜਾ ਲਾਇਆ। ਇਹ ਵੀ ਤੁਹਾਨੂੰ ਆਪਾਂ ਵਰਤ ਕੇ ਦਿਖਾਵਾਂਗੇ ਜੀ। ਇਸੇ ਤਰ੍ਹਾਂ ਆਪਾਂ ਇੱਕ ਹੋਰ ਬੋਰੀ ਲੈਤੀ ਹੈ ਜੀ, ਉਸ ਨੂੰ ਇਸ ਤਰ੍ਹਾਂ ਆਪਾਂ ਚਾਰੋਂ ਪਾਸੇ ਲਾਇਆ। ਲਓ ਜੀ, ਭਾਂਡੇ ਧੋਣ ਲੱਗੇ ਆਪਾਂ ਇਸ ਤਰ੍ਹਾਂ ਕੱਪ ਰੱਖ ਸਕਦੇ ਹਾਂ ਉੱਤੇ, ਗਿੱਲੇ ਕੱਪ ਜਿਵੇਂ ਹੁੰਦੇ ਨੇਗੇ, ਤੇ ਆਪਾਂ ਜਦੋਂ ਖਾਣਾ ਬਣਾਉਂਦੇ ਹਾਂ ਜੀ, ਦੇਖੋ ਉਸ ਤਰ੍ਹਾਂ ਵੀ ਆਪਾਂ ਇਹਨੂੰ ਮੈਟ ਨੂੰ ਵਰਤ ਸਕਦੇ ਆਂਗੇ। ਤੇ ਜਿਹੜਾ ਆਪਾਂ ਇੱਕ ਹੋਰ ਮੈਟ ਬਣਾਇਆ ਜੀ, ਦੇਖੋ ਜਿਵੇਂ ਆਪਣੇ ਫਰਿੱਜ ਦੇ ਉੱਤੇ ਕੱਪੜੇ ਵਿਛੇ ਹੁੰਦੇ ਨੇ, ਇਸ ਤਰ੍ਹਾਂ ਆਪਾਂ ਇੱਕ ਉੱਪਰ ਡਬਲ ਹੋਰ ਵਿਛਾਉਣਾ ਤਾਂ ਜੋ ਇਹ ਧੋਣਾ ਸੌਖਾ ਹੋ ਜਾਂਦਾ। ਇਹਨੂੰ ਆਪਾਂ ਦੇਖੋ ਜਿਹੜਾ ਇਹ ਕੱਪੜਾ ਹੈਗਾ ਜੀ, ਆਪਾਂ ਡਾਈਨਿੰਗ ਟੇਬਲ ਤੇ ਵੀ ਇਸ ਤਰ੍ਹਾਂ ਰੱਖ ਕੇ ਉੱਪਰ ਕੋਈ ਫਰੂਟ ਵਗੈਰਾ ਰੱਖ ਸਕਦੇ ਹਾਂ। ਲੋ ਜੀ, ਇਹ ਖਾਣਾ ਖਾਣ ਸਮੇਂ ਆਪਾਂ ਇਹ ਮੈਟ ਨੂੰ ਇਸ ਤਰ੍ਹਾਂ ਵੀ ਵਰਤ ਸਕਦੇ ਹਾਂ। ਆਪਾਂ ਸਬਜ਼ੀ ਵਗੈਰਾ ਕੱਟਦੇ ਹਾਂ ਬੈੱਡ ਤੇ ਬਹਿ ਕੇ ਕਈ ਵਾਰੀ, ਦੇਖੋ ਤੁਸੀਂ, ਤੇ ਉਹਨੂੰ ਉਦੋਂ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਫਾਲਤੂ ਪਈਆਂ ਬੋਰੀਆਂ ਤੋਂ ਆਪਾਂ ਕਿੰਨਾ ਇਹਨੂੰ ਕਿਵੇਂ ਯੂਜ਼ ਕੀਤਾ। ਦੇਖੋ ਤੁਸੀਂ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।